ਜੰਡਿਆਲਾ ਗੁਰੂ ਵਿੱਚ ਬੀਤੇ ਦਿਨ ਕਾਸੋ ਆਪਰੇਸ਼ਨ ਦੌਰਾਨ ਵੱਖ-ਵੱਖ ਟੀਮਾਂ ਵੱਲੋਂ 268 ਗ੍ਰਾਮ ਹੈਰੋਇਨ 1000 ਨਸ਼ੀਲੀਆਂ ਗੋਲੀਆਂ ਤੇ 1000 ਕੈਪਸੂਲ ਤੇ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਐਂਕਰ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮਹਿੰਮ ਯੋਧ ਨਸ਼ਿਆਂ ਵਿਰੁੱਧ ਤਤਕਲ ਮਾਣਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ ਮਹਿੰਮ ਯੋਧ ਨਸ਼ਿਆਂ ਵਿਰੁੱਧ ਇਹਦੇ ਤਹਿਤ ਜਿਹੜੇ ਕੱਲ ਸਾਡੇ ਐਸਐਸਪੀ ਮਾਣਯੋਗ ਐਸਐਸਪੀ ਸਾਹਿਬ ਏਡੀਜੀਪੀ ਸਾਹਿਬ ਡੀਆਈ ਸਾਹਿਬ ਦੀ ਰਹਿਨਮਾਈ ਹੇਠ ਸੀ ਇੱਥੇ ਸਰਚ ਆਪਰੇਸ਼ਨ ਕੀਤਾ ਸੀ ਕਸੋ ਆਪਰੇਸ਼ਨ ਉਹਦੇ ਵਿੱਚ ਕੱਲ ਸਾਨੂੰ ਬੜੀ ਤੱਗੀ ਕਾਮਯਾਬੀ ਮਿਲੀ ਕਮਰਸ਼ੀਅਲ ਕੁਆਨਟੀਟੀ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ ਜਿਹਦੇ ਵਿੱਚ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਇਹਨਾਂ ਦੇ ਕੋਲੋਂ 268 ਗ੍ਰਾਮ ਹੀਰਨ ਰਿਕਵਰ ਹੋਈ ਹੈ ਨਾਲ ਇੱਕ ਬਿਨਾ ਨੰਬਰੀ ਮੋਟਰਸਾਈਕਲ ਮਿਲਿਆ ਨਾਲ ਹੀ ਇੱਕ ਕੱਲ ਅਸੀਂ ਇੱਕ ਸਨੇਚਰ ਜਿਹੜੇ ਸੀ ਸਨੇਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ ਉਹ ਫੜਿਆ ਬੰਦਾ ਉਹਦੇ ਵਿੱਚ ਇੱਕ ਬੰਦਾ ਫੜ ਲਿਆ ਦੋ ਜਿਹੜੇ ਉਹ ਭੱਜ ਗਏ ਸੀ ਉਹ ਅਸੀਂ ਨਾਮਜਦ ਕਰ ਲਿਆ ਉਹਦੇ ਵਿੱਚ ਮੋਬਾਈਲ ਜਿਹੜਾ ਸਨੇਚ ਕੀਤਾ ਸੀ ਉਹ ਸਾਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲਦੀ ਆ ਮੇਨ ਜਿਹੜੀ ਆ ਇੱਕ ਹੋਰ ਜਿਹੜੀ ਸਾਡੀ ਮੇਨ ਤਗਲੀ ਰਿਕਵਰੀ ਹੋਈ ਆ ਉਹ ਸਾਡੇ ਕੋਲ 1000 ਕੈਪਸੂਲ ਤੇ 10000 ਜਿਹੜੀਆਂ ਗੋੜੀਆਂ ਉਹ ਅਸੀਂ ਰਿਕਵਰ ਕੀਤੀਆਂ ਇਹਦੇ ਵਿੱਚ ਟੋਟਲ ਸਾਡੇ ਕੋਲ ਤਿੰਨ ਬੰਦੇ ਅਰੈਸਟ ਹੋਏ ਆ ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦੇ ਇਹ ਸਾਡੀ ਸਭ ਤੋਂ ਤਕੜੀ ਜਿਹੜੀ ਹੈ ਰਿਕਵਰੀ ਇੱਥੇ ਥਾਣੇ ਜੰਡਿਆਲੇ ਦੀ ਸੀਆਈਏ ਦੀ ਮਦਦ ਦੇ ਨਾਲ ਅਸੀਂ ਕੀਤੀ ਆ ਇਹ ਇਹਦੇ ਵਿੱਚ ਟੋਟਲ 11 ਕੁ ਹਜ਼ਾਰ ਸਾਨੂੰ ਗੋੜੀਆਂ ਦੇ ਕਸੂਲ ਰਿਕਵਰ ਹੋਏ ਸਨੈਚਿੰਗ ਕਿਹੜੀ ਜਗ੍ਹਾ ਤੇ ਹੋਇਆ ਇਹ ਸਨੈਚਿੰਗ ਇੱਥੇ ਜੰਡਿਆਲੇ ਅੱਗੇ ਵੀ ਦਾਸਪੁਰੇ ਰੋਡ ਦੇ ਜਿਹੜੀਆਂ ਗੋੜੀਆਂ ਦਾ ਨਸ਼ਾ ਇਹ ਕਿਸ ਤੋਂ ਕਹਿੰਦੇ ਇਹ ਗੋੜੀਆਂ ਦਾ ਆਪਣੇ ਸੀਆਈਏ ਨੇ ਫੜੀਆਂ ਇਹ ਸੀਆਈਏ ਹਾਂਜੀ ਬੰਡਾਲੇ ਦਾ ਬੰਡਾਲੇ ਲੱਗੇ ਮੈਡੀਕਲ ਸਟੋਰ ਆ ਕਿ ਕਿੱਥੇ ਨਹੀਂ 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 ਵੈਸੇ ਸਾਰੇ ਸਾਰੇ ਜੰਡਿਆਲੇ ਦੀ ਇਹਦੇ ਬਾਹਰ ਨਹੀਂ ਕੋਈ ਸ਼ਿਕਾਇਤ ਨਹੀਂ ਬਾਹਰ ਲਈ ਵੀ ਆ ਬਾਰਲੇ ਵੀ ਹੈਗੇ ਆ ਝੰਡਿਆਲੇ ਦੇ ਇੱਕ ਤਾਂ ਸਾਡੇ ਜਿਹੜੇ ਇਹਦੇ ਵਿੱਚ ਹੈਗੇ ਆ ਆਪਣਾ ਸ਼ੇਪੁਰ ਭੱਲੇ ਦਾ ਇਹ ਪੰਜ ਸਾਡੇ ਝੰਡਿਆਲੇ ਦੇ ਆ ਬਾਕੀ ਸਾਰੇ ਬਾਹਰ ਦੇ ਜਿਹੜੇ ਹੈ ਰਣ ਘੜੀ ਉਹ ਪ੍ਰੋਫੈਸ਼ਨਲ ਆ ਕਿ ਨਹੀਂ ਪ੍ਰੋਫੈਸ਼ਨਲ ਨਹੀਂ ਹੈ ਪ੍ਰੋਫੈਸ਼ਨਲ ਹਾਂ ਇੱਕ ਤੇ ਤਿੰਨ ਆ ਹਾਂਜੀ ਇੱਕ ਤੇ ਚਾਰ ਇੱਕ ਤੇ ਚਾਰ ਜਿਹੜਾ ਜਿਹੜੀਆਂ ਗੋਰੀਆਂ ਜਿਹੜਾ ਇਹ ਪਹਿਲਾਂ ਕੰਮ ਕਰਦਾ ਪਹਿਲਾਂ ਇਹਦੀ ਪੱਛਾ ਇਹ ਅਜੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡਾ ਉੱਤੋਂ ਹੁਣ ਦੇਖਦੇ ਆ ਅੱਜ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਉਤੋਂ ਬਾਅਦ ਫਿਰ ਸਾਰੀ ਗੱਲ ਕਲੀਅਰ ਹੋਊਗੀ ਉਹ ਤੁਹਾਨੂੰ ਲੈਟਰ ਆਉਂਦਾ ਸਾਰਾ ਦਸਤਾਵੇਜ਼ ਜਿਹੜੀਆਂ ਪਿਛਲੇ ਦਿਨ ਜਿਹੜੀਆਂ ਆਪਣੇ ਫਰੋਕੀਆਂ ਦੀਆਂ ਕਾਲਸ ਆ ਰਹੀਆਂ ਸੀ ਲੋਕਾਂ ਨੂੰ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜਿਵੇਂ ਲੋਕ ਫੜੇ ਗਏ ਆ ਜਾਂ ਕਿੱਦਾਂ ਜੀ ਉਹਦੇ ਵਿੱਚ ਜਨਰਾਲੇ ਦੇ ਵਿੱਚ ਤਾਂ ਅਸੀਂ ਸਾਰੇ ਦੇ ਸਾਰੇ ਬੰਦੇ ਆਪਣੇ ਸਾਰਾ ਮੋਡੂਲ ਜਿਹੜਾ ਆਪਣਾ ਟ੍ਰੇਸ ਕਰ ਲਿਆ ਉਹਦੇ ਵਿੱਚ ਸਿਰਫ ਸਾਡੇ ਕੋਲ ਦੋ ਬੰਦੇ ਫੰਡ ਆਲੇ ਆ ਉਹ ਸਾਡੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਨਾਲਸ ਉਹਨਾਂ ਤੇ ਰੇਡ ਵੀ ਚੱਲ ਰਹੀ ਆ لیکن ਉਹਦੇ ਵਿੱਚ ਜਿੰਨੇ ਵੀ ਬੰਦੇ ਸਾਡੇ ਇੱਥੋਂ ਦੇ ਸੀ ਉਹ ਟੋਟਲ ਤੋਂ ਟੋਟਲ ਅਸੀਂ ਕਲੀਅਰ ਕਰ ਲਿਆ। ਤੇ ਸਾਡੀ ਵੀ ਪਿਛਲੇ ਜਿਹੜਾ ਜਦੋਂ ਜਦੋਂ ਕੋਰੋਨਾਂ ਪੈਣਾ ਸੀ ਨਾਲ ਖੇਲ ਗਣੀ ਵੀ ਲਿੱਟੇ ਗਏ ਸੀ ਜਿੱਦਾਂ ਬਾਲਗੀ ਚੌਂਕ ਅਗੇ ਕਾਬੜੀ ਚੌਂਕ ਉਹ ਕੁਝ ਦਿਨਾਂ ਦਾ ਬੰਦ ਹੋ ਗਿਆ। ਉਹ ਦੁਬਾਰਾ ਲੱਖਣਗੇ ਨਹੀਂ ਉਹ ਦੁਬਾਰਾ ਲਾਉਂਦੇ ਆ ਜੀ ਉਹ ਕੁਛ ਇਦਾਂ ਆ ਡਿਊਟੀਆਂ ਇੰਨੀਆਂ ਕ ਪੈ ਜਾਂਦੀਆਂ। ਹੁਣ ਲਾਂਡ ਆਡਟਰ ਦੀ ਅੱਜ ਵੀ ਡਿਊਟੀ ਪੈ ਗਈ ਆ। ਹੁਣ ਐਸ ਐਚਓ ਸਾਹਿਬ ਵੀ ਉੱਧਰ ਜਾ ਰਹੇ ਆ। ਤੇ ਉਹ ਲਗਾਤਾਰੀ ਚਲਾਵਾਂਗੇ। ਜੀ